ਅੱਜ ਮੈਂ ਇੱਕ ਨਵਾਂ ਰੰਗ ਲੈ ਕੇ ਆਇਆ ਆਪਣੇ ਬਾਰੇ ਹੀ। ਮੈਂ ਕੌਣ ਕਿਸੇ ਲਈ ਕੀ ਆਖਾਂ, ਇੱਕ ਦਿਨ ਖੁਦ ਆਪਣੇ ਹੀ ਅੰਦਰ ਨਜ਼ਰ ਡੂੰਘੀ ਮੈਂ ਮਾਰੀ, ਤੇ ਗੁਣ ਦਿਸਿਆ ਮੈਨੂੰ ਟਾਵਾਂ ਟਾਵਾਂ, ਤੇ ਐਬਾਂ ਭਰੀ ਭੰਡਾਰੀ। ਮੈਂ ਕੌਣ ਕਿਸੇ ਲਈ ਕੀ ਆਖਾਂ, ਬਸ ਆਪਣੇ ਬਾਰੇ ਕਹਿੰਦਾ ਹਾਂ। ਮੈਂ ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ ਹਾਂ। ਮੈਂ ਕੌਣ ਕਿਸੇ ਲਈ ਕੀ ਆਖਾਂ। ਓ ਜ਼ਿੰਦਗੀ ਨੂੰ ਜਾਣਨ ਮਾਣਨ ਦਾ ਕੋਈ ਹਾਸਲ ਮੈਨੂੰ ਵੱਲ ਹੋ ਜੇ। ਓ ਕਾਸ਼ ਕਿਤੇ ਕੋਈ ਮੇਰੇ ਵਿੱਚ ਵੀ ਬੰਦਿਆਂ ਵਾਲੀ ਗੱਲ ਹੋ ਜੇ। ਮੈਂ ਏਸੇ ਕਰਕੇ ਅਕਸਰ ਹੀ, ਮੈਂ ਏਸੇ ਕਰਕੇ ਜ਼ਿਆਦਾਤਰ ਆ ਬੰਦਿਆਂ ਵਿੱਚ ਉੱਠਦਾ ਬਹਿੰਦਾ ਹਾਂ। ਮੈਂ ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ ਹਾਂ। ਮੈਂ ਕੌਣ ਕਿਸੇ ਲਈ ਕੀ ਆਖਾਂ। ਐਬਾਂ ਦਾ ਨੱਕੋ ਨੱਕ ਭਰਿਆ ਤੇ ਫੋਰਾ ਨਹੀਂ ਖਾਲੀ ਥਾਂ ਹੋਣਾ। ਜੋ ਮੈਂ ਕੀਤਾ ਜਾਂ ਕਿਤੇ ਸੋਚਿਆ ਨਹੀਂ, ਟਾਵਾਂ ਹੀ ਕੋਈ ਗੁਨਾਹ ਹੋਣਾ। ਤੁਹਾਡੇ ਪਿਆਰ ਅਤੇ ਦੁਆਵਾਂ, ਤੁਹਾਡੇ ਪਿਆਰ ਮੁਹੱਬਤਾਂ ਓਹਲੇ ਮੈਂ ਇਹਨਾਂ ਐਬਾਂ ਨੂੰ ਕੱਜ ਲੈਂਦਾ ਹਾਂ। ਮੈਂ ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ ਹਾਂ। ਮੈਂ ਕੌਣ ਕਿਸੇ ਲਈ ਕੀ ਆਖਾਂ। ਜੋ ਬੀਤ ਗਿਆ ਸੋ ਬੀਤ ਗਿਆ, ਮੁੜ ਕੇ ਉਸ ਮੁਖ ਵਿਖਾਉਣਾ ਨਹੀਂ। ਤੇ ਕੱਲ੍ਹ ਦਾ ਵੀ ਕੀ ਭਰੋਸਾ ਏ, ਉਹਨੇ ਆਉਣਾ ਏ ਕਿ ਆਉਣਾ ਨਹੀਂ। ਭੁੱਲ ਭੂਤ ਭਵਿੱਖ ਦਿਆਂ ਝੰਜਟਾਂ ਨੂੰ, ਭੁੱਲ ਭੂਤ ਭਵਿੱਖ ਦਿਆਂ ਝੰਜਟਾਂ ਨੂੰ ਮੈਂ ਵਰਤਮਾਨ ਵਿੱਚ ਵਹਿੰਦਾ ਹਾਂ। ਮੈਂ ਆਪਣੇ ਆਪ ਨੂੰ ਜਾਣਨ ਦੀ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ ਹਾਂ। ਮੈਂ ਕੌਣ ਕਿਸੇ ਲਈ ਕੀ ਆਖਾਂ, ਮੈਂ ਕੌਣ ਕਿਸੇ ਲਈ ਕੀ ਆਖਾਂ। ਬਹੁਤ ਬਹੁਤ ਧੰਨਵਾਦ ਜੀ।